ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੀ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਦਿਨ ਦੇ ਵੇਲੇ ਕੜਾਕੇ ਦੀ ਧੁੱਪ ਪੈ ਰਹੀ ਹੈ, ਮੌਸਮ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਗਰਮੈਸ਼ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਪਹਿਲਾਂ ਪੂਰਬੀ ਹਵਾ ਵੀ ਚੱਲੀ ਸੀ, ਜਿਸ ਦੇ ਨਾਲ ਗੰਧਲਾਪਨ ਜਿਹਾ ਮਹਿਸੂਸ ਹਵਾ ਦੇ ਵਿੱਚ ਆਮ ਦੀ ਤਰ੍ਹਾਂ ਨਾਲੋਂ ਜ਼ਿਆਦਾ ਦੇਖਣ ਨੂੰ ਮਿਲਿਆ, ਕਿਉਂਕਿ ਹੁਣ ਠੰਡ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਵੀ ਠੰਡ ਦਾ ਮਾਹੌਲ ਬਣਦਾ ਹੈ ਤਾਂ ਹਵਾ ਦੇ ਵਿੱਚ ਮੋਇਸਚਰ ਆ ਜਾਂਦਾ ਹੈ ਅਤੇ ਉਸ ਮੋਇਸਚਰ ਆਉਣ ਦੇ ਨਾਲ ਅਕਸਰ ਦੇਖਿਆ ਜਾਂਦਾ ਹੈ ਕਿ ਗੰਧਲਾਪਨ ਜਿਹੜਾ ਹਵਾ ਦੇ ਵਿੱਚ ਹੁੰਦਾ ਉਹ ਥੋੜ੍ਹਾ ਜਿਹਾ ਜ਼ਿਆਦਾ ਦੇਖਣ ਲੱਗ ਪੈਂਦਾ, ਕਿਉਂਕਿ ਹੁਣ ਮੀਂਹ ਪੈਣੇ ਖਤਮ ਹੋ ਚੁੱਕੇ ਨੇ, ਨਹੀਂ ਤਾਂ ਮੀਂਹ ਦੇ ਨਾਲ ਹਵਾ ਜਿਹੜੀ ਹੈ ਉਹ ਸਾਫ਼ ਹੋ ਜਾਂਦੀ ਸੀ, ਪਰ ਹੁਣ ਮੌਸਮ ਜਿਹੜਾ ਏ ਉਹ ਇਸੇ ਤਰੀਕੇ ਨਾਲ ਆਉਂਦੇ ਅੱਜ ਰਾਤ ਬਣਦਾ ਹੋਇਆ ਦਿਖਾਈ ਦੇ ਰਿਹਾ। ਮੌਸਮ ਦੇ ਵਿੱਚ ਗਰਮੈਸ਼ ਕਾਫੀ ਜ਼ਿਆਦਾ ਰਹੇਗੀ। ਅੱਜ ਰਾਤ ਅਗਰ ਗੱਲ ਕੀਤੀ ਜਾਵੇ ਤਾਂ ਐਵਰੇਜ ਤਾਪਮਾਨ ਜਿਹੜਾ ਏ ਉਹ ਅਠਾਰਾਂ ਤੋਂ ਲੈ ਕੇ ਵੀਹ ਇੱਕੀ ਡਿਗਰੀ ਤੱਕ ਵੀ ਜਾ ਸਕਦਾ। ਸਵੇਰੇ ਤੜਕੇ ਵੇਲੇ ਤੱਕ ਅਗਰ ਗੱਲ ਕਰੀਏ, ਸਵੇਰੇ ਸਵੇਰੇ ਜਿਹੜਾ ਤਾਪਮਾਨ ਹੈ ਉਹ ਥੋੜ੍ਹਾ ਜਿਹਾ ਘਟਦਾ ਹੋਇਆ ਜ਼ਰੂਰ ਦਿਖਾਈ ਦੇਵੇਗਾ, ਜਾਣੀ ਕਿ ਸਵੇਰ ਵੇਲੇ ਤੜਕੇ ਤੜਕੇ ਦੇ ਸਮੇਂ ਅਠਾਰਾਂ ਡਿਗਰੀ ਤੱਕ ਟੈਂਪਰੇਚਰ ਆ ਸਕਦਾ। ਅੱਜ ਰਾਤ ਥੋੜ੍ਹੀ ਜਿਹੀ ਗਰਮੈਸ਼ ਵਾਲੀ ਰਾਤ ਦੇਖਣ ਨੂੰ ਪੰਜਾਬ ਦੇ ਵਿੱਚ ਮਿਲਦੀ ਹੋਈ ਦਿਖਾਈ ਦੇਵੇਗੀ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਓਵਰਆਲ ਤਾਂ ਗਰਮਾ ਗਰਮੀ ਦਾ ਮਾਹੌਲ ਬੇਸ਼ੱਕ ਬਣਿਆ ਹੋਇਆ ਪੰਜਾਬ ਦੇ ਵਿੱਚ, ਪਰ ਨਾਲ ਦੀ ਨਾਲ ਦੇਖੋਗੇ ਤੁਸੀਂ ਪੰਜਾਬ, ਹਰਿਆਣਾ, ਰਾਜਸਥਾਨ, ਐਮ ਪੀ, ਯੂਪੀ, ਗੁਜਰਾਤ, ਇਹ ਸਾਰੇ ਇਲਾਕੇ ਜਿਹੜੇ ਨੇ ਉਹ ਸਾਫ਼ ਹੋ ਚੁੱਕੇ ਨੇ, ਕੋਈ ਬੱਦਲਵਾਈ ਦਿਖਾਈ ਨਹੀਂ ਦੇ ਰਹੀ, ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਨਹੀਂ ਹੈ ਅਤੇ ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਅੱਜ ਰਾਤ ਵੀ ਕੋਈ ਅਜਿਹੀ ਹਲਚਲ ਦਿਖਾਈ ਨਹੀਂ ਦੇ ਰਹੀ। ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਦੀਵਾਲੀ ਤੱਕ ਤਾਂ ਮੌਸਮ ਠੀਕ ਹੈ, ਇੱਕਾ ਦੁੱਕਾ ਬੱਦਲਵਾਈਆਂ ਜਿਹੜੀਆਂ ਨੇ ਉੱਤਰੀ ਪੰਜਾਬ ਯਾਨੀ ਕਿ ਗੁਰਦਾਸਪੁਰ, ਪਠਾਨਕੋਟ ਇਹਨਾਂ ਇਲਾਕਿਆਂ ਦੇ ਵਿੱਚ ਨੇੜੇ ਤੇੜੇ ਆਉਂਦੀਆਂ ਦਿਖਾਈ ਦੇ ਸਕਦੀਆਂ ਨੇ, ਜਿਨ੍ਹਾਂ ਬਾਰੇ ਅਸੀਂ ਪਹਿਲਾਂ ਵੀ ਸਾਂਝੀ ਕਰ ਚੁੱਕੇ ਹਾਂ ਜਾਣਕਾਰੀ ਤੁਹਾਨੂੰ ਕਿ ਪਹਿਲਾਂ ਵੀ ਥੋੜ੍ਹੇ ਬਹੁਤੇ ਹਾਲਾਤ ਇਸ ਤਰੀਕੇ ਦੇ ਬਣ ਸਕਦੇ ਨੇ, ਕਿਉਂਕਿ ਮਨਾਲੀ ਵਾਲੀ ਸਾਈਡ ਜਿਹੜੀ ਬੈਲਟ ਹੈ ਹਿਮਾਚਲ ਦੀ, ਉਹਦੇ ਵਿੱਚ ਇੱਕ ਦੋ ਕੁ ਮੀਂਹ ਦੀ ਸੰਭਾਵਨਾਵਾਂ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਜਿਹਦੇ ਬਾਰੇ ਆਉਂਦੇ ਦਿਨਾਂ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਪਰ ਅੱਜ ਦੀ ਅਗਰ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਸਾਫ਼ ਹੈ, ਕੋਈ ਤਕੜੀ ਕਾਰਵਾਈ ਦਿਖਾਈ ਫਿਲਹਾਲ ਨਹੀਂ ਦੇ ਰਹੀ। ਅਤੇ ਬਾਕੀ ਤੁਹਾਨੂੰ ਕਿਸੇ ਤਰੀਕੇ ਦੀ ਹੋਰ ਜਾਣਕਾਰੀ ਚਾਹੀਦੀ ਹੋਵੇ ਅਗਰ ਤਾਂ ਤੁਸੀਂ ਉਹ ਵੀ ਮੈਸੇਜ ਕਰ ਸਕਦੇ ਹੋ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਅਤੇ ਅੱਜ ਲਾਈਵ ਕਰਾਂਗੇ ਸਾਢੇ ਅੱਠ ਵਜੇ, ਸਾਢੇ ਅੱਠ ਵਜੇ ਜ਼ਰੂਰ ਜੁੜ ਜਾਇਓ ਜੀ। ਧੰਨਵਾਦ ਜੀ।